ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਅਮਾਨਤ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮਹਿਰੀਨ ਤੇ ਉਸਦੀਆਂ ਸਭ ਸਹੇਲੀਆਂ ਮਹਿੰਦੀ ਲਗਾ ਰਹੀਆਂ ਸੀ। ਸੂਬੇਦਾਰ ਹਰਮਨ ਸਿੰਘ ਨੌਕਰਾਂ ਨੂੰ ਬੋਲ-ਬੋਲ ਕੇ ਕੰਮ ਕਰਵਾ ਰਿਹਾ ਸੀ ਕਿ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਉਸ ਦੀ ਧੀ ਦਾ ਵਿਆਹ ਏ ਤੇ ਉਹ ਨਹੀਂ ਚਾਹੁੰਦਾ ਕਿ ਕਿਸੇ ਤਰ੍ਹਾਂ ਦੀ ਕੋਈ ਕਮੀ ਰਹੇ। ਇੰਨੇ ਨੂੰ ਸੂਬੇਦਾਰਨੀ ਅੰਦਰੋਂ ਆਵਾਜ਼ ਦਿੰਦੀ ਆ ਕਿ ਜੇ ਕੁੜੀਆਂ ਦੀਆਂ ਮਹਿੰਦੀ ਦਾ ਕੰਮ ਹੋ ਜੂ ਤਾਂ ਮੇਹਰ ਨੂੰ ਬੋਲਣਾ ਕੱਪੜੇ ਦੇਖ ਲਵੇ। ਇੰਨੇ ਨੂੰ ਮਹਿਰੀਨ ਆਪਣੇ ਪਾਪਾ ਨੂੰ ਆਵਾਜ਼ ਦਿੰਦੀ ਆ, ਪਾਪਾ ਮੇਰੀ ਮਹਿੰਦੀ ਦੇਖਿਓ ਕਿਵੇਂ ਦੀ ਲੱਗੀ ਆ। ਸੂਬੇਦਾਰ ਮਿਹਰ ਦਾ ਹੱਥ ਫੜ ਕੇ ਦੇਖਦਾ ਹੈ ਤਾਂ ਉਸ ਉੱਪਰ ਲਿਖਿਆ ਤਨਵੀਰ ਨਾਮ ਦੇਖ ਕੇ ਉਸ ਨੂੰ ਆਪਣੀ ਇੱਕ ਪੁਰਾਣੀ ਯਾਦ ਆ ਜਾਂਦੀ ਆ। ਉਹ ਮਹਿਰੀਨ ਦੇ ਸਿਰ 'ਤੇ ਹੱਥ ਰੱਖਦਾ ਹੈ ਤੇ ਕਹਿੰਦਾ ਹੈ ਕਿ ਖੁਸ਼ ਰਹਿ ਧੀਏ, ਰੱਬ ਸਾਰੀਆਂ ਖੁਸ਼ੀਆਂ ਦੇਵੇ ਤੈਨੂੰ। ਸੂਬੇਦਾਰ ਹਰਮਨ ਸਿੰਘ ਅੰਦਰ ਜਾਣ ਲੱਗਦਾ ਤਾਂ ਉਸਦੇ ਕੰਨੀਂ ਇੱਕ ਆਵਾਜ਼ ਪੈਂਦੀ ਆ, ਪਤਾ ਨਹੀਂ ਕੀ ਦੇਖਿਆ ਸੂਬੇਦਾਰ ਨੇ, ਮੁੰਡਾ ਪ੍ਰਾਈਵੇਟ ਨੌਕਰੀ ਕਰਦਾ ਸੁਣਿਆ। ਕਿੱਥੇ ਸੂਬੇਦਾਰ ਲੱਖਾਂ ਕਮਾਉਂਦਾ ਤੇ ਕਿੱਥੇ ਉਹ 10,000 ਦੀ ਨੌਕਰੀ ਕਰਦਾ। ਇੰਨੇ ਨੂੰ ਅੱਗੋਂ ਇੱਕ ਹੋਰ ਜਨਾਨੀ ਬੋਲ ਪੈਂਦੀ ਆ, ਭੈਣ ਮੈਂ ਸੁਣਿਆ ਕੁੜੀ ਨੇ ਆਪ ਲੱਭਿਆ, ਨਾਲ ਪੜ੍ਹਦਾ ਸੀ, ਤਾਂ ਹੀ ਕਹਿੰਦੇ ਕੁੜੀਆਂ ਨੂੰ ਇੰਨੀ ਆਜ਼ਾਦੀ ਨਹੀਂ ਦੇਣੀ ਚਾਹੀਦੀ। ਸੂਬੇਦਾਰ ਸਭ ਸੁਣ ਰਿਹਾ ਸੀ, ਪਰ ਫਿਰ ਵੀ ਚਿਹਰੇ 'ਤੇ ਇੱਕ ਮੁਸਕਾਨ ਸੀ, ਜਿਵੇਂ ਕੋਈ ਅਧੂਰਾ ਸੁਪਨਾ ਪੂਰਾ ਹੋਣ ਵਾਲਾ ਹੋਵੇ। ਸੂਬੇਦਾਰ ਆਪਣੇ ਕਮਰੇ ਵਿੱਚ ਜਾਂਦਾ ਹੈ ਤੇ ਅਲਮਾਰੀ ਵਿੱਚੋਂ ਇੱਕ ਸੋਨੇ ਦੀ ਚੂੜੀ ਕੱਢਦਾ ਹੈ ਤੇ ਉਸ ਨੂੰ ਦੇਖ ਕੇ ਇੱਕ ਪੁਰਾਣੀ ਯਾਦ ਵਿੱਚ ਚਲਾ ਜਾਂਦਾ ਹੈ। ਜਦੋਂ ਹਰਮਨ ਸਕੂਲ ਵਿੱਚ ਪੜ੍ਹਦਾ ਸੀ ਤੇ ਮਹਿਰੀਨ ਆਪਣੇ ਨਾਨਕੇ ਰਹਿਣ ਲਈ ਆਈ ਸੀ ਤੇ ਉੱਥੇ ਹੀ 9ਵੀਂ ਕਲਾਸ ਵਿੱਚ ਦਾਖਲਾ ਲੈ ਲਿਆ। ਮਹਿਰੀਨ ਵਧੀਆ ਘਰੋਂ ਸੀ। ਜਦੋਂ ਨਵੀਂ-ਨਵੀਂ ਮਹਿਰੀਨ ਸਕੂਲ ਆਈ ਤਾਂ ਹਰਮਨ ਨੂੰ ਦੇਖਦਿਆਂ ਹੀ ਉਸ ਨਾਲ ਪਿਆਰ ਹੋ ਗਿਆ। ਉਹ ਬਹੁਤ ਹੀ ਸੋਹਣੀ ਤੇ ਉੱਚੀ ਲੰਬੀ ਕੁੜੀ ਸੀ। ਕਈ ਮੁੰਡਿਆਂ ਨੇ ਉਸ ਨੂੰ ਪ੍ਰਪੋਜ਼ ਕੀਤਾ, ਪਰ ਉਸਨੇ ਕਦੇ ਕਿਸੇ ਨੂੰ ਹਾਂ ਨਾ ਕੀਤੀ। ਹਰਮਨ ਦਾ ਦਿਲ ਕਰਦਾ ਸੀ ਕਿ ਉਸ ਨੂੰ ਪ੍ਰਪੋਜ਼ ਕਰੇ, ਪਰ ਉਸਦੇ ਡਰ ਤੋਂ ਕਰਦਾ ਨਾ। ਜਦੋਂ ਮਹਿਰੀਨ ਤੇ ਹਰਮਨ 11ਵੀਂ ਕਲਾਸ ਵਿੱਚ ਹੋ ਗਏ ਤਾਂ ਇੱਕ ਦਿਨ ਹਰਮਨ ਨੇ ਹਿੰਮਤ ਕੀਤੀ ਤੇ ਉਸ ਨੂੰ ਜਾ ਕੇ ਬੋਲ ਦਿੱਤਾ ਕਿ ਉਹ ਉਸ ਨੂੰ ਪਸੰਦ ਕਰਦਾ ਹੈ। ਮਹਿਰੀਨ ਨੇ ਬਸ ਇਹ ਹੀ ਜਵਾਬ ਦਿੱਤਾ ਕਿ ਉਸ ਨੂੰ ਪੜ੍ਹਨ ਵਾਲੇ ਮੁੰਡੇ ਪਸੰਦ ਹੈ, ਕਿਉਂਕਿ ਹਰਮਨ ਪੜ੍ਹਾਈ ਵਿੱਚ ਬਿਲਕੁਲ ਨਿੱਲ ਸੀ, ਉਸ ਨੂੰ ਪੜ੍ਹਨ ਲਿਖਣ ਦਾ ਕੋਈ ਸ਼ੌਂਕ ਨਹੀਂ ਸੀ। ਮਹਿਰੀਨ ਦੀ ਇਹ ਗੱਲ ਸੁਣ ਕੇ ਹਰਮਨ ਦੇ ਮਨ ਵਿੱਚ ਆਸ ਜਾਗ ਪਈ। ਹਰਮਨ ਨੇ ਉਸੇ ਦਿਨ ਤੋਂ ਪੂਰੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਜਦੋਂ ਨਤੀਜਾ ਆਇਆ ਤਾਂ ਮਹਿਰੀਨ ਨੋਟਿਸ ਬੋਰਡ 'ਤੇ ਦੇਖਣ ਗਈ ਤਾਂ ਮਹਿਰੀਨ ਦੀ ਜਗ੍ਹਾ ਹਰਮਨ ਦਾ ਨਾਮ ਸੀ। ਹਰਮਨ ਕਲਾਸ ਵਿੱਚੋਂ ਪਹਿਲੇ ਨੰਬਰ 'ਤੇ ਆਇਆ ਸੀ।
ਮਹਿਰੀਨ ਨੂੰ ਪਤਾ ਸੀ ਕਿ ਹਰਮਨ ਨੇ ਸਭ ਉਸ ਲਈ ਕੀਤਾ। ਇੱਕ ਦਿਨ ਮਹਿਰੀਨ ਨੇ ਹਰਮਨ ਕੋਲੋਂ ਉਸਦਾ ਨੰਬਰ ਮੰਗਿਆ ਤੇ ਘਰ ਜਾ ਕੇ ਰਾਤ ਨੂੰ ਉਸਨੂੰ ਫੋਨ ਕੀਤਾ। ਕਾਫੀ ਸਮਾਂ ਦੋਨਾਂ ਵਿੱਚ ਗੱਲਾਂ ਬਾਤ ਚੱਲਦੀ ਰਹੀ। ਹਰਮਨ ਸਮਝ ਚੁੱਕਿਆ ਸੀ ਕਿ ਮਹਿਰੀਨ ਨੂੰ ਉਸ ਨੂੰ ਪਸੰਦ ਕਰਨ ਲੱਗ ਗਈ ਸੀ। ਹਰਮਨ ਤੇ ਮਹਿਰੀਨ ਕਾਫੀ ਘੁਲ ਮਿਲ ਗਏ ਸੀ। ਹਰਮਨ ਹੁਣ ਮਹਿਰੀਨ ਨੂੰ ਮਿਹਰ ਕਹਿ ਕੇ ਬੁਲਾਉਂਦਾ ਸੀ। ਮਹਿਰੀਨ ਦੇ ਜ਼ਿਆਦਾ ਨਜ਼ਦੀਕ ਉਸਨੂੰ ਮਿਹਰ ਨਾਮ ਨਾਲ ਹੀ ਬੁਲਾਉਂਦੇ ਸੀ। ਜਦੋਂ ਦੋਨਾਂ ਨੇ 12ਵੀਂ ਕੀਤੀ ਤਾਂ ਅਗਲੀ ਪੜ੍ਹਾਈ ਲਈ ਦੋਨਾਂ ਨੇ ਪਟਿਆਲਾ ਯੂਨੀਵਰਸਿਟੀ ਵਿੱਚ ਦਾਖਲਾ ਲੈ ਲਿਆ। ਹੁਣ ਮਹਿਰੀਨ ਆਪਣੇ ਪਿੰਡ ਜਾ ਚੁੱਕੀ ਸੀ, ਪਰ ਦੋਨੋਂ ਯੂਨੀਵਰਸਿਟੀ ਵਿੱਚ ਰੋਜ਼ਾਨਾ ਮਿਲਦੇ ਸੀ। ਕਈ ਕਈ ਘੰਟੇ ਉਹ ਫੋਨ 'ਤੇ ਗੱਲਾਂ ਕਰਦੇ। ਇੱਕ ਦਿਨ ਮਹਿਰੀਨ ਨੇ ਹਰਮਨ ਨੂੰ ਕਿਹਾ ਕਿ ਉਸ ਨੂੰ ਮਹਿੰਦੀ ਲਗਾਉਣਾ ਬਹੁਤ ਪਸੰਦ ਆ। ਉਹ ਹਰਮਨ ਨੂੰ ਆਪਣਾ ਹੱਥ ਦਿਖਾਉਂਦੀ ਆ, ਜਿਸ 'ਤੇ ਹਰਮਨ ਦਾ ਨਾਮ ਲਿਖਿਆ ਹੁੰਦਾ ਹੈ। ਹਰਮਨ ਉਸ ਨੂੰ ਮਜ਼ਾਕ ਵਿੱਚ ਕਹਿੰਦਾ ਹੈ ਕਿ ਵਿਆਹ 'ਤੇ ਕਿਸੇ ਹੋਰ ਦਾ ਨਾਮ ਨਾ ਲਿਖ ਲਈਂ। ਮਹਿਰੀਨ ਉਸ ਵੱਲ ਗੁੱਸੇ ਨਾਲ ਦੇਖਦੀ ਹੋਈ ਕਹਿੰਦੀ ਆ ਕਿ ਮਰ ਜਾਵਾਂਗੀ, ਪਰ ਇਸ ਜਨਮ ਵਿੱਚ ਮੇਰੇ ਹੱਥਾਂ 'ਤੇ ਬਸ ਤੇਰਾ ਨਾਮ ਹੋਵੇਗਾ। ਇੱਕ ਦਿਨ ਮਹਿਰੀਨ ਹਰਮਨ ਨੂੰ ਫੋਨ ਕਰਕੇ ਕਹਿੰਦੀ ਆ ਕਿ ਉਸਦੇ ਘਰ ਵਾਲੇ ਉਸ ਲਈ ਮੁੰਡਾ ਲੱਭ ਰਹੇ, ਉਹ ਵਿਹਲੇ ਨਾਲ ਉਸਦਾ ਰਿਸ਼ਤਾ ਨਹੀਂ ਕਰਨਗੇ, ਇਸ ਲਈ ਉਹ ਕੋਈ ਨਾ ਕੋਈ ਨੌਕਰੀ ਲੱਭੇ ਤਾਂ ਕਿ ਉਹ ਆਪਣੇ ਘਰ ਵਾਲਿਆਂ ਨਾਲ ਗੱਲ ਕਰ ਸਕੇ। ਮਹਿਰੀਨ ਸ਼ੁਰੂ ਤੋਂ ਹਰਮਨ ਨੂੰ ਫੌਜ ਵਿੱਚ ਭਰਤੀ ਹੋਣ ਲਈ ਆਖਦੀ ਸੀ। ਹਰਮਨ ਉਸ ਨੂੰ ਦੱਸਦਾ ਹੈ ਕਿ ਉਹ ਭਰਤੀਆਂ ਦੇਖ ਰਿਹਾ ਹੈ, ਉਸ ਨੂੰ ਸ਼ੌਂਕ ਤਾਂ ਨਹੀਂ, ਪਰ ਫਿਰ ਵੀ ਉਹ ਮਹਿਰੀਨ ਦਾ ਸੁਪਨਾ ਪੂਰਾ ਕਰਨਾ ਚਾਹੁੰਦਾ ਹੈ। ਮਹਿਰੀਨ ਦੇ ਘਰ ਵਾਲੇ ਉਸ ਲਈ ਅਮੀਰ ਘਰ ਦਾ ਮੁੰਡਾ ਲੱਭ ਰਹੇ ਸੀ, ਪਰ ਮਹਿਰੀਨ ਹਰਮਨ ਤੋਂ ਬਿਨਾਂ ਨਹੀਂ ਸੀ ਰਹਿ ਸਕਦੀ। ਕਈ ਵਾਰ ਉਸਨੇ ਹਰਮਨ ਨੂੰ ਇਹ ਗੱਲ ਕਹੀ ਸੀ। ਹਰਮਨ ਮਹਿਰੀਨ ਨੂੰ ਇੱਕ ਦਿਨ ਮਿਲਣ ਲਈ ਬੁਲਾਉਂਦਾ ਹੈ ਤੇ ਉਸ ਨੂੰ ਦੱਸਦਾ ਹੈ ਕਿ ਉਹ ਭਰਤੀ ਹੋ ਗਿਆ ਤੇ ਜਲਦੀ ਹੀ ਉਹ ਰਿਹਾ ਹੈ। ਮਹਿਰੀਨ ਬਹੁਤ ਖੁਸ਼ ਹੁੰਦੀ ਆ, ਉਸ ਨੂੰ ਇੱਕ ਆਸ ਹੋ ਜਾਂਦੀ ਆ ਤੇ ਉਹ ਹਰਮਨ ਨੂੰ ਕਹਿੰਦੀ ਆ ਕਿ ਹੁਣ ਉਹ ਆਪਣੇ ਘਰ ਜਲਦੀ ਹੀ ਗੱਲ ਕਰ ਲਏਗੀ। ਇਸ ਦੌਰਾਨ ਹਰਮਨ ਦੀ ਚਿੱਠੀ ਆ ਜਾਂਦੀ ਆ ਤੇ ਹਰਮਨ ਮਹਿਰੀਨ ਨੂੰ ਦੱਸਦਾ ਹੈ ਕਿ ਉਹ ਟ੍ਰੇਨਿੰਗ ਲਈ ਜਾ ਰਿਹਾ ਹੈ। ਹਰਮਨ ਉਸ ਨੂੰ ਛੱਡਣ ਲਈ ਰੇਲਵੇ ਸਟੇਸ਼ਨ ਆਉਂਦੀ ਆ ਤੇ ਕਹਿੰਦੀ ਆ ਕਿ ਉਸ ਦਾ ਇੰਤਜ਼ਾਰ ਕਰੇਗੀ। ਹਰਮਨ ਦੀ ਸਖਤ ਟ੍ਰੇਨਿੰਗ ਕਰਕੇ ਕਈ ਵਾਰ ਹਰਮਨ ਕੋਲੋਂ ਮਹਿਰੀਨ ਨਾਲ ਗੱਲ ਨਾ ਹੁੰਦੀ, ਪਰ ਉਹ ਰੋਜ਼ਾਨਾ ਕੋਸ਼ਿਸ਼ ਕਰਦਾ ਕਿ ਉਹ ਮਹਿਰੀਨ ਨਾਲ ਗੱਲ ਕਰੇ। ਮਹਿਰੀਨ ਨੇ ਵੀ ਕਾਲਜ ਵਿੱਚ ਆਪਣੀ ਅਗਲੀ ਪੜ੍ਹਾਈ ਲਈ ਦਾਖਲਾ ਲੈ ਲਿਆ ਸੀ, ਜਿਸ ਕਰਕੇ ਘਰ ਵਾਲੇ ਹੁਣ ਉਸਦੇ ਵਿਆਹ ਲਈ ਜ਼ਿਆਦਾ ਜ਼ੋਰ ਨਹੀਂ ਸੀ ਲਾਉਂਦੇ। ਟ੍ਰੇਨਿੰਗ ਤੋਂ ਹਰਮਨ ਨੂੰ ਛੁੱਟੀ ਮਿਲਦੀ ਆ ਤਾਂ ਹਰਮਨ ਨੂੰ ਬਹੁਤ ਖੁਸ਼ੀ ਹੁੰਦੀ ਆ। ਹਰਮਨ ਸਭ ਤੋਂ ਪਹਿਲਾਂ ਮਹਿਰੀਨ ਨੂੰ ਫੋਨ ਕਰਦਾ ਹੈ ਤੇ ਉਸ ਨੂੰ ਮਿਲਣ ਲਈ ਰੇਲਵੇ ਸਟੇਸ਼ਨ 'ਤੇ ਬੁਲਾਉਂਦਾ ਹੈ। ਜਦੋਂ ਮਹਿਰੀਨ ਆਉਂਦੀ ਆ ਤਾਂ ਹਰਮਨ ਉਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ, ਕਿਉਂਕਿ ਅੱਜ ਤੱਕ ਕਦੇ ਹਰਮਨ ਤੇ ਮਹਿਰੀਨ ਇੰਨਾ ਸਮਾਂ ਇੱਕ ਦੂਸਰੇ ਤੋਂ ਦੂਰ ਨਹੀਂ ਰਹੇ ਸੀ। ਹਰਮਨ ਤੇ ਮਹਿਰੀਨ ਕੋਲ ਹੀ ਇੱਕ ਕਾਫੀ ਸ਼ਾਪ 'ਤੇ ਚਲੇ ਗਏ, ਜਿੱਥੇ ਉਹ ਕਾਫੀ ਸਮਾਂ ਬੈਠ ਕੇ ਗੱਲਾਂ ਕਰਦੇ ਹਨ। ਹਰਮਨ ਮਹਿਰੀਨ ਲਈ ਇੱਕ ਸੋਨੇ ਦੀ ਚੂੜੀ ਲੈ ਕੇ ਆਉਂਦਾ ਹੈ ਤੇ ਉਸਦੇ ਹੱਥ ਫੜ ਕੇ ਉਸ ਨੂੰ ਪਾ ਦਿੰਦਾ ਹੈ।
ਮਹਿਰੀਨ ਉਸ ਨੂੰ ਕਹਿੰਦੀ ਆ ਕਿ ਇਸ ਦੀ ਕੋਈ ਜ਼ਰੂਰਤ ਨਹੀਂ ਸੀ, ਪਰ ਹਰਮਨ ਦੱਸਦਾ ਹੈ ਕਿ ਜਦੋਂ ਉਸ ਨੂੰ ਪਹਿਲੀ ਤਨਖਾਹ ਮਿਲੀ ਸੀ, ਉਦੋਂ ਤੋਂ ਉਸਨੇ ਇਹ ਲੈ ਕੇ ਰੱਖੀ ਸੀ। ਫਿਰ ਹਰਮਨ ਮਹਿਰੀਨ ਨੂੰ ਉਸਦੇ ਪਿੰਡ ਵਾਲੀ ਬੱਸ 'ਤੇ ਬਿਠਾ ਕੇ ਆਪ ਆਪਣੀ ਬੱਸ 'ਤੇ ਚਲਾ ਜਾਂਦਾ ਹੈ। ਮਹਿਰੀਨ ਰਸਤੇ ਵਿੱਚ ਜਾ ਕੇ ਉਹ ਚੂੜੀ ਆਪਣੇ ਪਰਸ ਵਿੱਚ ਪਾ ਲੈਂਦੀ ਆ ਤਾਂ ਕਿ ਘਰ ਕੋਈ ਉਸ ਨੂੰ ਕੋਈ ਸਵਾਲ ਨਾ ਕਰ ਸਕੇ। ਇੱਕ ਮਹੀਨਾ ਰੋਜ਼ਾਨਾ ਹਰਮਨ ਮਿਹਰ ਨੂੰ ਮਿਲਣ ਉਸਦੇ ਕਾਲਜ ਆ ਜਾਂਦਾ ਸੀ, ਜਿੱਥੇ ਦੋਨੋਂ ਕਾਫੀ ਸਮਾਂ ਬਿਤਾਉਂਦੇ। ਇੱਕ ਮਹੀਨਾ ਕਿਵੇਂ ਨਿਕਲ ਗਿਆ, ਪਤਾ ਹੀ ਨਾ ਲੱਗਾ। ਹਰਮਨ ਮਿਹਰ ਨੂੰ ਦੱਸਦਾ ਹੈ ਕਿ ਉਸ ਦੀ ਛੁੱਟੀ ਖਤਮ ਹੋਣ ਵਾਲੀ ਹੈ, ਇਸ ਲਈ ਉਹ ਆਪਣੇ ਘਰ ਗੱਲ ਕਰੇ। ਪਰ ਹਰਮਨ ਨੂੰ ਇੱਕ ਡਰ ਸੀ, ਜਿਸ ਕਰਕੇ ਉਹ ਘਰ ਗੱਲ ਨਹੀਂ ਸੀ ਕਰ ਰਹੀ। ਉਹ ਹਰਮਨ ਨੂੰ ਕਹਿੰਦੀ ਆ ਕਿ ਕੁਝ ਸਮੇਂ ਬਾਅਦ ਉਹ ਗੱਲ ਕਰੇਗੀ, ਉਦੋਂ ਤੱਕ ਉਸ ਦੀ ਪੜ੍ਹਾਈ ਵੀ ਪੂਰੀ ਹੋ ਜਾਵੇਗੀ। ਤਾਂ ਹਰਮਨ ਉਸ ਨੂੰ ਮਜ਼ਾਕ 'ਚ ਕਹਿੰਦਾ ਹੈ ਕਿ ਕਿਤੇ ਮਹਿੰਦੀ ਨਾਲ ਕਿਸੇ ਹੋਰ ਦਾ ਨਾਮ ਤੇ ਨਹੀਂ ਲਿਖਣਾ ਆਪਣੇ ਹੱਥਾਂ 'ਤੇ। ਮਿਹਰ ਇਸ ਗੱਲ ਦਾ ਗੁੱਸਾ ਕਰਦੀ ਆ ਤੇ ਉੱਠ ਕੇ ਤੁਰਨ ਲੱਗਦੀ ਆ, ਪਰ ਹਰਮਨ ਉਸ ਨੂੰ ਰੋਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਉਹ ਮਜ਼ਾਕ ਕਰ ਰਿਹਾ ਸੀ। ਮਹਿਰੀਨ ਉਸ ਨੂੰ ਬੋਲਦੀ ਹੈ ਕਿ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰੇ। ਹਰਮਨ ਆਪਣੀ ਛੁੱਟੀ ਕੱਟ ਕੇ ਵਾਪਸ ਚਲਾ ਜਾਂਦਾ ਹੈ। ਮਿਹਰ ਦੇ ਘਰ ਵਾਲਿਆਂ ਨੂੰ ਕੋਈ ਰਿਸ਼ਤੇਦਾਰੀ ਵਿੱਚੋਂ ਦੱਸ ਪਾਉਂਦਾ ਹੈ ਕਿ ਮਿਹਰ ਲਈ ਆਸਟ੍ਰੇਲੀਆ ਦਾ ਮੁੰਡਾ ਹੈ ਤੇ ਵਧੀਆ ਜ਼ਮੀਨ ਵੀ ਆ, ਪਰਿਵਾਰ ਵੀ ਬਹੁਤ ਵੱਡਾ ਨਹੀਂ, ਬਾਹਰ ਪੱਕਾ ਹੈ ਮੁੰਡਾ, ਕੁੜੀ ਰਾਜ ਕਰੂ। ਮਿਹਰ ਦੇ ਘਰ ਵਾਲਿਆਂ ਨੂੰ ਰਿਸ਼ਤਾ ਪਸੰਦ ਆ ਜਾਂਦਾ ਹੈ ਤੇ ਉਹ ਮਿਹਰ ਨੂੰ ਦੱਸਦੇ ਹਨ। ਉਸ ਸਮੇਂ ਮਿਹਰ ਨੂੰ ਲੱਗਦਾ ਹੈ ਕਿ ਹੁਣ ਹਰਮਨ ਬਾਰੇ ਗੱਲ ਕਰ ਲੈਣੀ ਚਾਹੀਦੀ ਆ। ਮਿਹਰ ਹਰਮਨ ਬਾਰੇ ਘਰਦਿਆਂ ਨੂੰ ਦੱਸਦੀ ਆ ਤਾਂ ਉਹ ਇਸ ਰਿਸ਼ਤੇ ਲਈ ਮਨ੍ਹਾ ਕਰ ਦਿੰਦੇ ਹਨ, ਕਿਉਂਕਿ ਹਰਮਨ ਕੋਲ ਸਿਰਫ 3 ਕਿੱਲੇ ਜ਼ਮੀਨ ਸੀ ਤੇ ਇੱਕ ਨੌਕਰੀ। ਉਹ ਮਿਹਰ ਨੂੰ ਮਨ੍ਹਾ ਕਰ ਦਿੰਦੇ ਹਨ। ਮਿਹਰ ਬਹੁਤ ਰੋਂਦੀ ਆ, ਪਰ ਕੋਈ ਉਸ ਦੀ ਸੁਣਦਾ ਨਹੀਂ। ਮਿਹਰ ਦੇ ਪਾਪਾ ਮਿਹਰ ਨੂੰ ਘਰੋਂ ਬਾਹਰ ਨਹੀਂ ਸੀ ਨਿਕਲਣ ਦਿੰਦੇ। ਮਿਹਰ ਬਹੁਤ ਕੋਸ਼ਿਸ਼ ਕਰਦੀ ਕਿ ਕਿਸੇ ਤਰ੍ਹਾਂ ਉਹ ਹਰਮਨ ਨਾਲ ਇਸ ਬਾਰੇ ਗੱਲ ਕਰ ਸਕੇ, ਪਰ ਉਸਦੇ ਘਰਦਿਆਂ ਉਸਦਾ ਫੋਨ ਵੀ ਆਪਣੇ ਕੋਲ ਰੱਖ ਲਿਆ ਸੀ। ਮੁੰਡੇ ਨੇ ਸਿਰਫ ਇੱਕ ਹਫ਼ਤੇ ਲਈ ਆਸਟ੍ਰੇਲੀਆ ਤੋਂ ਆਉਣਾ ਸੀ। ਮਿਹਰ ਦੇ ਪਾਪਾ ਉਸ ਦਾ ਵਿਆਹ ਤੈਅ ਕਰ ਦਿੰਦੇ ਹਨ। ਉਧਰ ਹਰਮਨ ਆਪਣੇ ਕਿਸੇ ਦੋਸਤ ਨੂੰ ਫੋਨ ਕਰਕੇ ਮਿਹਰ ਬਾਰੇ ਪਤਾ ਕਰਨ ਲਈ ਕਹਿੰਦਾ ਹੈ, ਕਿਉਂਕਿ ਅੱਜ ਤੱਕ ਕਦੇ ਮਿਹਰ ਬਿਨਾਂ ਫੋਨ ਕੀਤੇ ਨਹੀਂ ਰਿਹਾ ਸੀ। ਦੋਸਤ ਫੋਨ ਕਰਕੇ ਹਰਮਨ ਨੂੰ ਸਾਰੀ ਗੱਲ ਦੱਸਦਾ ਹੈ। ਹਰਮਨ ਛੁੱਟੀ ਲੈਂਦਾ ਹੈ ਤੇ ਉਸੇ ਸਮੇਂ ਵਾਪਸ ਆਉਣ ਦੀ ਤਿਆਰੀ ਕਰਦਾ ਹੈ। ਮਹਿਰੀਨ ਹਰਮਨ ਨੂੰ ਫੌਜੀ ਦੀ ਵਰਦੀ ਵਿੱਚ ਦੇਖਣਾ ਚਾਹੁੰਦੀ ਸੀ। ਹਰਮਨ ਵਰਦੀ ਵਿੱਚ ਹੀ ਮਿਹਰ ਦੇ ਘਰ ਆਉਂਦਾ ਹੈ। ਉੱਥੇ ਮਹਿਰੀਨ ਦਾ ਵਿਆਹ ਦੀ ਪੂਰੀ ਤਿਆਰੀ ਹੋਈ ਸੀ, ਪਰ ਸਾਰੇ ਪਾਸੇ ਲੋਕ ਚੁੱਪਚਾਪ ਖੜ੍ਹੇ ਸੀ। ਹਰਮਨ ਜਦੋਂ ਅੰਦਰ ਜਾਂਦਾ ਹੈ ਤਾਂ ਉਹ ਮਹਿਰੀਨ ਨੂੰ ਬੈੱਡ 'ਤੇ ਲੰਮੇ ਪਈ ਦੇਖਦਾ ਹੈ ਤੇ ਉਸਦੇ ਘਰ ਵਾਲੀ ਰੋ ਰਹੀ ਸੀ। ਹਰਮਨ ਉਸ ਨੂੰ ਫੜ ਕੇ ਉਠਾਉਂਦਾ ਹੈ, ਪਰ ਬਹੁਤ ਦੇਰ ਹੋ ਚੁੱਕੀ ਸੀ। ਹਰਮਨ ਉਸ ਦਾ ਹੱਥ ਫੜਦਾ ਹੈ, ਜਿੱਥੇ ਮਹਿੰਦੀ ਨਾਲ ਹਰਮਨ ਲਿਖਿਆ ਹੁੰਦਾ। ਕੋਲ ਹੀ ਇੱਕ ਖੁੱਲ੍ਹੀ ਚਿੱਠੀ ਸੀ, ਜੋ ਸ਼ਾਇਦ ਉਸਦੇ ਘਰ ਵਾਲੇ ਪੜ੍ਹ ਚੁੱਕੇ ਸੀ। ਉੱਥੇ ਲਿਖਿਆ ਹੁੰਦਾ ਕਿ ਹਰਮਨ, ਮੈਂ ਆਪਣਾ ਵਾਅਦਾ ਪੂਰਾ ਕਰ ਚੱਲੀ ਹਾਂ।
ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਦੀ ਹੋਣ ਬਾਰੇ ਸੋਚ ਵੀ ਨਹੀਂ ਸਕਦੀ। ਮੇਰੀ ਬਾਂਹ ਵਿੱਚ ਪਈ ਇਹ ਚੂੜੀ ਹਮੇਸ਼ਾ ਸੰਭਾਲ ਕੇ ਰੱਖੀਂ। ਮੈਂ ਤੇਰੇ ਕੋਲ ਫਿਰ ਵਾਪਸ ਆਵਾਂਗੀ ਤੇ ਉਦੋਂ ਮੈਂ ਤੇਰੇ ਕੋਲੋਂ ਹੁਣ ਨਾਲੋਂ ਦੁੱਗਣਾ ਪਿਆਰ ਲਵਾਂਗੀ। ਇਸ ਲਈ ਇਹ ਚੂੜੀ ਮੈਂ ਉਦੋਂ ਤੇਰੇ ਕੋਲੋਂ ਆਪ ਲੈ ਲਵਾਂਗੀ। ਤੇਰੀ ਮਿਹਰ। ਮਿਹਰ ਦਾ ਪਾਪਾ ਹਰਮਨ ਕੋਲੋਂ ਮਾਫ਼ੀ ਮੰਗਦਾ ਹੈ ਤੇ ਉਸ ਨੂੰ ਉਹ ਚੂੜੀ ਵਾਪਸ ਕਰ ਦਿੰਦਾ ਹੈ। ਕੁਝ ਸਾਲਾਂ ਬਾਅਦ ਹਰਮਨ ਦੇ ਘਰ ਵਾਲੇ ਹਰਮਨ ਦਾ ਵਿਆਹ ਕਰ ਦਿੰਦੇ ਹਨ। ਪਰ ਹਰਮਨ ਮਿਹਰ ਨੂੰ ਨਾ ਭੁੱਲ ਸਕਿਆ। ਹਰਮਨ ਬਹੁਤ ਘੱਟ ਛੁੱਟੀ ਆਉਂਦਾ ਸੀ, ਪਰ ਉਸ ਦੀ ਪਤਨੀ ਨੇ ਕਦੇ ਉਸ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ, ਕਿਉਂਕਿ ਉਹ ਉਸ ਦੇ ਅਤੀਤ ਬਾਰੇ ਸਭ ਜਾਣਦੀ ਸੀ। ਵਿਆਹ ਤੋਂ 2 ਸਾਲ ਬਾਅਦ ਹਰਮਨ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਹਰਮਨ ਨੇ ਉਸ ਦਾ ਨਾਮ ਮਹਿਰੀਨ ਰੱਖਿਆ। ਸਾਰੇ ਪਿਆਰ ਨਾਲ ਉਸ ਨੂੰ ਮਿਹਰ ਕਹਿੰਦੇ ਸੀ। ਮਹਿਰੀਨ ਦੇ ਘਰ ਵਾਲੇ ਵੀ ਹਰਮਨ ਨੂੰ ਬੇਟੀ ਮਿਹਰ ਨੂੰ ਦੇਖ ਕੇ ਆਪਣੀ ਮਿਹਰ ਨੂੰ ਯਾਦ ਕਰ ਲੈਂਦੇ ਸੀ। ਉਹਨਾਂ ਨੂੰ ਲੱਗਦਾ ਸੀ ਜਿਵੇਂ ਇਹ ਮਹਿਰੀਨ ਹੀ ਆ ਜੋ ਵਾਪਸ ਆ ਗਈ ਆ। ਮਹਿਰੀਨ ਦਾ ਘਰ ਵਿੱਚ ਸਭ ਤੋਂ ਵੱਧ ਪਿਆਰ ਹਰਮਨ ਨਾਲ ਸੀ। ਹਰਮਨ ਹੁਣ ਜਲਦੀ ਜਲਦੀ ਆਉਣ ਲੱਗਿਆ। ਕੁਝ ਸਾਲ ਬਾਅਦ ਹਰਮਨ ਦੇ ਘਰ ਮੁੰਡਾ ਹੋਇਆ, ਜਿਸ ਦਾ ਨਾਮ ਫਤਿਹਵੀਰ ਰੱਖਿਆ, ਕਿਉਂਕਿ ਮਿਹਰ ਨੂੰ ਇਹ ਨਾਮ ਬਹੁਤ ਪਸੰਦ ਹੁੰਦਾ ਸੀ। ਜਦੋਂ ਮਿਹਰ ਵੱਡੀ ਹੁੰਦੀ ਆ ਤਾਂ ਉਸ ਨੂੰ ਤਨਵੀਰ ਨਾਮ ਦੇ ਮੁੰਡੇ ਨਾਲ ਪਿਆਰ ਹੋ ਜਾਂਦਾ ਹੈ। ਹਰਮਨ ਚਾਹੁੰਦਾ ਸੀ ਕਿ ਉਸ ਦਾ ਵਿਆਹ ਕਿਸੇ ਨੌਕਰੀ ਵਾਲੇ ਮੁੰਡੇ ਨਾਲ ਕਰੇ, ਪਰ ਜਦੋਂ ਮਿਹਰ ਤਨਵੀਰ ਬਾਰੇ ਦੱਸਦੀ ਆ ਤਾਂ ਹਰਮਨ ਉਸ ਮੁੰਡੇ ਬਾਰੇ ਪਤਾ ਕਰਦਾ ਹੈ ਕਿ ਕਿਵੇਂ ਦਾ ਹੈ, ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਘਰੋਂ ਬੇਸ਼ੱਕ ਗਰੀਬ ਸੀ ਪਰ ਵਧੀਆ ਮੁੰਡਾ ਹੈ। ਉਹ ਮਿਹਰ ਨੂੰ ਹਾਂ ਕਰ ਦਿੰਦਾ ਹੈ। ਹਰਮਨ ਦੇ ਘਰ ਵਾਲੇ ਇਸ ਰਿਸ਼ਤੇ ਲਈ ਨਹੀਂ ਮੰਨਦੇ, ਨਾ ਹੀ ਘਰ ਦਾ ਕੋਈ ਹੋਰ ਮੈਂਬਰ, ਪਰ ਹਰਮਨ ਮਿਹਰ ਦਾ ਪੂਰਾ ਸਾਥ ਦਿੰਦਾ ਹੈ, ਜਿਸ ਨਾਲ ਹੌਲੀ-ਹੌਲੀ ਸਾਰੇ ਮੰਨ ਜਾਂਦੇ ਹਨ। ਹਰਮਨ ਜਦੋਂ ਉਹ ਚੂੜੀ ਵੇਖ ਰਿਹਾ ਹੁੰਦਾ ਤਾਂ ਮਿਹਰ ਅੰਦਰ ਆ ਜਾਂਦੀ ਆ। ਹਰਮਨ ਜਦੋਂ ਉਹ ਚੂੜੀ ਵੇਖ ਰਿਹਾ ਹੁੰਦਾ ਤਾਂ ਮਿਹਰ ਅੰਦਰ ਆ ਜਾਂਦੀ ਆ ਤੇ ਹਰਮਨ ਆਪਣੀ ਯਾਦ ਵਿੱਚੋਂ ਇੱਕਦਮ ਬਾਹਰ ਵਰਤਮਾਨ ਵਿੱਚ ਆ ਜਾਂਦਾ। ਮਿਹਰ, ਜੋ ਕਿ ਹਰਮਨ ਦੀ ਇਸ ਕਹਾਣੀ ਤੋਂ ਬਿਲਕੁਲ ਅਣਜਾਣ ਸੀ, ਉਹ ਆ ਕੇ ਹਰਮਨ ਨੂੰ ਕਹਿੰਦੀ ਆ ਕਿ ਪਾਪਾ, ਇਹ ਮੇਰੀ ਚੂੜੀ ਆ। ਹਰਮਨ ਦੇ ਅੱਗੇ ਉਹ ਹੱਥ ਕਰ ਦਿੰਦੀ ਆ ਤੇ ਹਰਮਨ ਉਹ ਚੂੜੀ ਉਸਦੇ ਹੱਥ ਵਿੱਚ ਪਾ ਦਿੰਦਾ ਹੈ। ਹਰਮਨ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ, ਜਿਵੇਂ ਕਿਸੇ ਦੀ ਅਮਾਨਤ ਉਸ ਨੂੰ ਦੇ ਦਿੰਦਾ। ਆਪਣੇ ਆਪ ਨੂੰ ਅੱਜ ਹੌਲਾ ਮਹਿਸੂਸ ਕਰ ਰਿਹਾ ਸੀ। ਹਰਮਨ ਦੀ ਪਤਨੀ ਅੰਦਰ ਆਉਂਦੀ ਆ ਤੇ ਹਰਮਨ ਦੇ ਮੋਢੇ ਤੇ ਹੱਥ ਰੱਖ ਕੇ ਉਸ ਨੂੰ ਹੌਸਲਾ ਦਿੰਦੀ ਆ। ਮਿਹਰ ਉਹ ਚੂੜੀ ਪਾ ਕੇ ਬਾਹਰ ਚਲੀ ਜਾਂਦੀ ਆ ਤਾਂ ਬਾਹਰੋਂ ਆਵਾਜ਼ ਆਉਂਦੀ ਆ ਕਿ ਮਿਹਰ ਉੱਚੀ ਉੱਚੀ ਬੋਲ ਰਹੀ ਸੀ, ਅੰਕਲ, ਕਦੋਂ ਦੇ ਅਸੀਂ ਉਡੀਕ ਰਹੇ ਸੀ ਤੁਹਾਨੂੰ, ਤੁਸੀਂ ਹੁਣ ਆਏ ਹੋ। ਸੂਬੇਦਾਰ ਹਰਮਨ ਸਿੰਘ ਆਪਣੀਆਂ ਅੱਖਾਂ ਸਾਫ਼ ਕਰਦਾ ਹੋਇਆ ਬਾਹਰ ਆ ਜਾਂਦਾ ਹੈ ਤੇ ਮਹਿਰੀਨ, ਜੋ ਮਰ ਚੁੱਕੀ, ਦੇ ਪਾਪਾ ਤੇ ਮੰਮੀ ਆਏ ਹੁੰਦੇ। ਹਰਮਨ ਅੱਗੇ ਜਾ ਕੇ ਉਹਨਾਂ ਨੂੰ ਮਿਲਦਾ ਹੈ ਤੇ ਫਿਰ ਸਾਰੇ ਵਿਆਹ ਦੀ ਤਿਆਰੀ ਵਿੱਚ ਲੱਗ ਜਾਂਦੇ ਹਨ। ਮਹਿਰੀਨ ਬਹੁਤ ਖੁਸ਼ ਹੁੰਦੀ ਹੈ। ਧੰਨਵਾਦ ਦੋਸਤੋ, ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।